ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਔਰਤਾਂ ਦੀ ਸਭ ਤੋਂ ਗੰਭੀਰ ਸਮੱਸਿਆ ਪੇਸ਼ਾਬ ਦਾ ਲੀਕ ਹੋ ਜਾਣਾ। ਖੰਘ ਦੇ ਸਮੇਂ ਜਾਂ ਫਿਰ ਜ਼ੋਰ ਦੀ ਹੱਸਦੇ ਸਮੇਂ ਜਾਂ ਫਿਰ ਜਿਵੇਂ ਆਪਾਂ ਪੌੜੀਆਂ ਚੜ੍ਹਦੇ ਹਾਂ ਔਰ ਜਾਂ ਫਿਰ ਪ੍ਰੈਗਨੈਂਸੀ ਟਾਈਮ ਜਾਂ ਫਿਰ ਜਦੋਂ ਆਪਣੀ ਉਮਰ 50 ਸਾਲ ਤੋਂ ਵੱਧ ਹੋ ਜਾਵੇ, ਪੇਸ਼ਾਬ ਲੀਕ ਹੋ ਜਾਂਦਾ ਹੈ। 50% ਔਰਤਾਂ ਇਸ ਗੱਲ ਨੂੰ ਦੱਸਦੀਆਂ ਨਹੀਂ ਹੈ, ਉਹ ਸੋਚਦੀਆਂ ਇਹ ਨਾਰਮਲ ਹੈ, ਪਰ ਨਹੀਂ, ਇਹ ਗੰਭੀਰ ਸਮੱਸਿਆ ਹੈ। ਸੋ ਇਸ ਨੂੰ ਠੀਕ ਕਰਨ ਲਈ ਸਭ ਤੋਂ ਪਹਿਲਾਂ ਕਸਰਤਾਂ ਜ਼ਰੂਰੀ ਹੈਗੀਆਂ ਨੇ, ਨਾਲ ਦੀ ਨਾਲ ਆਪਾਂ ਨੂੰ ਡਾਈਟ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਹੁਣ ਗੱਲ ਕਰਨ ਲੱਗੇ ਹਾਂ ਸਭ ਤੋਂ ਪਹਿਲਾਂ ਕਿਹੜੀਆਂ ਗੱਲਾਂ ਡਾਈਟ ਦੇ ਵਿੱਚ ਨੇ ਜੋ ਆਪਣੀ ਖਾਣੇ ਪੀਣੇ ਦੇ ਵਿੱਚ ਆਪਾਂ ਧਿਆਨ ਰੱਖਣਾ। ਨੰਬਰ 1, ਤੁਸੀਂ ਕੌਫੀ ਅਗਰ ਪੀਂਦੇ ਹੋ ਅੱਜ ਤੋਂ ਹੀ ਬੰਦ ਕਰ ਦਿਓ। ਉਹ ਆਪਣੇ ਜੋ ਬਲੈਡਰ ਹੈ ਉਸ ਨੂੰ ਡਿਸਟਰਬ ਕਰਦੀ ਹੈ, ਜਿੱਥੇ ਸਾਰਾ ਪੇਸ਼ਾਬ ਇਕੱਠਾ ਹੁੰਦਾ ਜਦੋਂ ਆਪਾਂ ਪਾਣੀ ਪੀਂਦੇ ਹਾਂ। ਦੂਸਰੇ ਨੰਬਰ ਤੇ ਤੁਸੀਂ ਜਿਹੜੇ ਲਾਲ ਟਮਾਟਰ ਨੇ ਉਹ ਬੰਦ ਕਰ ਦੇਣੇ ਨੇ, ਇਹ ਵੀ ਆਪਣੇ ਬਲੈਡਰ ਨੂੰ ਡਿਸਟਰਬ ਕਰਦੇ ਨੇ। ਤੀਸਰੇ ਨੰਬਰ ਤੇ ਤੁਸੀਂ ਜਿਹੜੀ ਆਪਾਂ ਚਾਹ ਪੀਂਦੇ ਹਾਂ ਇਹ ਵੀ ਬੰਦ ਕਰ ਦੇਣੀ ਹੈ। ਚੌਥੇ ਨੰਬਰ ਤੇ ਤੁਸੀਂ ਖਾਣਾ ਕੀ ਹੈ, ਹੁਣ ਮੈਂ ਤੁਹਾਨੂੰ ਉਹ ਦੱਸਣ ਲੱਗਿਆ। ਜਿਹੜੇ ਟਮਾਟਰ ਇੱਕ ਜ਼ਿਆਦਾ ਲਾਲ ਹੁੰਦੇ, ਕਿਹੜੇ ਘੱਟ ਲਾਲ ਟਮਾਟਰ ਉਹ ਖਾ ਸਕਦੇ ਆ। ਔਰ ਚੌਥੇ ਨੰਬਰ ਤੇ ਡਾਰਕ ਚਾਕਲੇਟ ਬੰਦ ਕਰ ਦੇਣਾ। ਡਾਰਕ ਚਾਕਲੇਟ ਬਿਲਕੁਲ ਨਹੀਂ ਖਾਣਾ, ਉਹ ਵੀ ਆਪਣੇ ਬਲੈਡਰ ਨੂੰ ਡਿਸਟਰਬ ਕਰਦਾ ਹੈ। ਉਸ ਦੀ ਜਗ੍ਹਾ ਤੇ ਤੁਸੀਂ ਵਾਈਟ ਚਾਕਲੇਟ, ਜਿਵੇਂ ਮਿਲਕੀ ਬਾਰ ਇੱਕ ਚਾਕਲੇਟ ਆਉਂਦਾ, ਵਾਈਟ ਚਾਕਲੇਟ ਆਪਾਂ ਖਾ ਸਕਦੇ ਹਾਂ, ਉਹ ਆਪਣੇ ਬਲੈਡਰ ਨੂੰ ਡਿਸਟਰਬ ਨਹੀਂ ਕਰ ਸਕਦਾ। ਔਰ ਨਾਲ ਦੀ ਨਾਲ ਕਈ ਵਾਰ ਆਪਾਂ ਸ਼ਰਾਬ ਦੀ ਵੀ ਜੋ ਆਪਾਂ ਕਰਦੇ ਹਾਂ ਵਰਤੋਂ, ਉਹ ਬਿਲਕੁਲ ਨਹੀਂ ਕਰਨੀ, ਉਹ ਵੀ ਆਪਣੇ ਬਲੈਡਰ ਨੂੰ ਡਿਸਟਰਬ ਕਰਦੀ ਹੈ। ਸੋ ਇਹ ਸਨ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਜਿਹੜੇ ਆਪਣੇ ਬਲੈਡਰ ਨੂੰ ਡਿਸਟਰਬ ਕਰਦੀਆਂ ਨੇ। ਸੋ ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਜਿਹੜੀਆਂ ਕਸਰਤਾਂ ਨੇ ਇਹ ਪੈਟ ਟਾਈਮ ਕਰ ਲੈਣਾ, ਤੁਸੀਂ ਫਿਕਸ ਕਰ ਲੈਣਾ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਇਹਦਾ ਰਿਜ਼ਲਟ ਤੁਹਾਨੂੰ 3 ਤੋਂ 4 ਹਫ਼ਤੇ ਦੇ ਵਿੱਚ ਮਿਲੇਗਾ ਔਰ ਇਹ ਕਸਰਤਾਂ ਤੁਸੀਂ ਰੋਜ਼ਾਨਾ ਕਰਨੀਆਂ ਨੇ, ਕੋਈ ਆਫ ਨਹੀਂ ਕਰਨਾ।
ਔਰ ਅਗਰ ਤੁਸੀਂ ਇਸ ਗੰਭੀਰ ਸਮੱਸਿਆ ਦੇ ਨਾਲ ਜੂਝ ਰਹੇ ਹੋ ਤਾਂ ਤੁਸੀਂ ਜਲਦੀ ਆਪਣੇ ਯੂਰੋਲੋਜਿਸਟ ਜਾਂ ਆਪਣੇ ਫਿਜ਼ੀਓਥੈਰੇਪਿਸਟ ਨਾਲ ਸੰਪਰਕ ਜ਼ਰੂਰ ਕਰੋ। ਸੋ ਆਓ ਹੁਣ ਸਟਾਰਟ ਕਰਦੇ ਹਾਂ ਆਪਾਂ ਕਸਰਤਾਂ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਇਸ ਟਾਈਮ ਮੈਂ ਬੈੱਡ ਤੇ ਉੱਪਰ ਹਾਂ, ਪਰ ਤੁਸੀਂ ਇਹ ਕਸਰਤ ਨੀਚੇ ਕਰਨੀ ਹੈ, ਆਪਣੇ ਫਰਸ਼ ਤੇ ਕਰਨੀ ਹੈ। ਅਗਰ ਤੁਸੀਂ ਕਰ ਸਕਦੇ ਹੋ, ਅਗਰ ਤੁਹਾਡੇ ਗੋਡੇ ਨਹੀਂ ਦੁਖਦੇ, ਤੁਹਾਡੇ ਹਿੱਪ ਬੋਨ ਤੇ ਕੋਈ ਦਰਦ ਨਹੀਂ ਹੈ, ਤੁਹਾਡੇ ਲੱਕ ਦਰਦ ਨਹੀਂ ਹੈ, ਤੁਸੀਂ ਕੀ ਕਰੋਗੇ, ਆਪਣੇ ਪੈਰਾਂ ਭਾਰ ਆਪਾਂ ਬੈਠ ਜਾਣਾ ਹੈ ਇੱਦਾਂ ਕਰਕੇ, ਇੱਦਾਂ ਪੈਰਾਂ ਭਾਰ ਬੈਠ ਗਏ ਔਰ then ਇਸੇ ਪੋਜੀਸ਼ਨ ਦੇ ਵਿੱਚ ਤੁਸੀਂ 5 ਮਿੰਟ ਬੈਠਣ ਦੀ ਕੋਸ਼ਿਸ਼ ਕਰਨੀ ਹੈ। ਸਿਟਿੰਗ ਪੋਜੀਸ਼ਨ, ਇੱਦਾਂ ਬੈਠ ਜਾਣਾ ਤੁਸੀਂ 5 ਮਿੰਟ ਔਰ then ਤੁਸੀਂ ਫਿਰ 5 ਮਿੰਟ ਦੁਪਹਿਰੇ ਬੈਠੋਗੇ, 5 ਮਿੰਟ ਸ਼ਾਮ। ਇਹ ਤੁਹਾਡੀ ਪਹਿਲੀ ਐਕਸਰਸਾਈਜ਼ ਆ ਸਿਟਿੰਗ ਦੇ ਵਿੱਚ ਜਿਹੜੀ ਆਪਾਂ ਕਰਨੀ ਹੈ। ਇੱਦਾਂ ਬੈਠ ਜਾਣਾ ਪੈਰਾਂ ਨੂੰ ਖੋਲ੍ਹ ਕੇ। ਹੁਣ ਜਦੋਂ ਇੱਦਾਂ ਕਰਦੇ ਤੁਹਾਨੂੰ ਇੱਕ ਹਫ਼ਤਾ ਹੋ ਗਿਆ, ਫਿਰ ਇਸ ਦੇ ਵਿੱਚ ਕੀ ਚੇਂਜ ਲੈ ਕੇ ਆਉਣੀ ਹੈ ਤੁਸੀਂ? ਪੈਰਾਂ ਦੇ ਭਾਰ ਬੈਠ ਗਏ, ਪਿੱਛੇ ਢੋਲ ਨਹੀਂ ਲਾਉਣੀ, ਜਿਵੇਂ ਹੁਣ ਮੈਂ ਲਾ ਲਈ ਸੀ, ਢੋਲ ਨਹੀਂ ਲਾਉਣੀ ਤੁਸੀਂ। ਫਿਰ ਇੱਦਾਂ ਬੈਠ ਕੇ ਜਿਹੜੇ ਜਿੱਥੋਂ ਆਪਾਂ ਨੂੰ ਜਦੋਂ ਆਪਾਂ ਪੇਸ਼ਾਬ ਕਰਦੇ ਹਾਂ, ਉਹ ਚੀਜ਼ ਨੂੰ ਤੁਸੀਂ ਰੋਕਣ ਦੀ ਕੰਟਰੈਕਟ ਕਰਨਾ ਅੰਦਰ ਨੂੰ, ਆਹ ਚੀਜ਼ ਇੱਕਦਮ ਟਾਈਟ ਕਰ ਦੇਣੀ ਹੈ। ਜਿਸ ਤੋਂ ਜਦੋਂ ਤੁਸੀਂ ਇਸ ਨੂੰ ਅੰਦਰ ਨੂੰ ਖਿੱਚੋਗੇ ਤੁਹਾਨੂੰ ਪਤਾ ਲੱਗੂਗਾ ਜੋ ਤੁਹਾਡੇ ਆਹ ਹਿਪਸ ਨੇ ਇਹ ਢਿੱਲੇ ਨੇ, ਇੱਕਦਮ ਟਾਈਟ ਹੋ ਜਾਣੇ ਆ। ਇਸ ਚੀਜ਼ ਨੂੰ ਅੰਦਰ ਨੂੰ ਖਿੱਚਾਂਗੇ ਆਪਾਂ। ਦੁਬਾਰਾ ਦੇਖੋ, ਇੱਦਾਂ ਬੈਠ ਗਏ, ਇਸ ਨੂੰ ਹੋਲਡ ਕਰਨਾ 10 ਸੈਕਿੰਡ। ਦੁਬਾਰਾ ਦੇਖੋ, 1 2 3 4 5 6 7 8 9 10, then relax. 5 second ਤੋਂ ਵੀ ਸ਼ੁਰੂ ਕਰ ਸਕਦੇ ਹੋ, 10 ਸੈਕਿੰਡ ਤੋਂ ਵੀ ਸ਼ੁਰੂ ਕਰ ਸਕਦੇ ਹੋ। ਦੁਬਾਰਾ ਕਰਾਂਗੇ ਆਪਾਂ, 1 2 3 4 5 6 7 8 9 10, then relax. ਇਸ ਤੇ ਤੁਸੀਂ 5 ਮਿੰਟ ਬੈਠਣਾ ਹੀ ਹੈ, 5 ਸੈੱਟ ਨਾਲ ਇਸ ਦੇ ਲਾਉਣੇ ਸ਼ੁਰੂ ਕਰਨੇ ਆ ਤੁਸੀਂ, ਜਦੋਂ ਬੈਠ ਕੇ ਪਲੱਸ ਕੰਟਰੈਕਟ ਕਰਨਾ। ਸੋ ਇਹ ਹੋ ਗਈ ਤੁਹਾਡੀਆਂ ਦੋ ਕਸਰਤਾਂ ਹੋ ਗਈਆਂ। ਪਹਿਲੀ ਦੇ ਵਿੱਚ ਬੈਠੇ, ਜਦੋਂ ਬੈਠੇ ਹਫ਼ਤਾ ਹੋ ਗਿਆ, ਹਫ਼ਤੇ ਬਾਅਦ ਦੂਸਰੀ ਤੁਸੀਂ ਕੰਟਰੈਕਟ ਕਰਨ ਵਾਲੀ ਸ਼ੁਰੂ ਕਰਨੀ ਆ। ਸੋ ਇਹ ਸਨ ਪਹਿਲੀ ਤੇ ਦੂਸਰੀ ਕਸਰਤ ਜਿਹੜੀ ਬੈਠ ਕੇ ਕਰਨੀ। ਹੁਣ ਆ ਗਈ ਗੱਲ ਤੀਸਰੀ ਕਸਰਤ, ਬਟਰਫਲਾਈ ਜਿਸ ਨੂੰ ਕਿਹਾ ਜਾਂਦਾ ਹੈ। ਤੁਸੀਂ ਇੱਦਾਂ ਬੈਠ ਜਾਓਗੇ ਔਰ ਜਿਹੜੇ ਆਪਣੇ ਗੂਠੇ ਆ ਜਾਂ ਆਪਣੇ ਪੈਰ ਇੱਦਾਂ ਪਕੜ ਲੈਣੇ ਆ ਤੁਸੀਂ, ਇੱਦਾਂ ਬਟਰਫਲਾਈ ਕਰਨਾ ਤੁਸੀਂ ਕਾਊਂਟ ਕਰਕੇ 20 ਵਾਰੀ, ਜਿਵੇਂ ਆਪਾਂ ਕਰ ਰਹੇ ਹਾਂ, 1 2 3 4 5 6 7 8 9 10 11 12 13 14 15 16 17 18 19 20। ਇਸ ਦੇ ਵਿੱਚ ਵੀ ਤੁਸੀਂ ਢੋ ਨਹੀਂ ਲਾਉਣੀ ਪਿੱਛੇ ਬੈਕ ਸਾਈਡ ਤੇ। ਦੁਬਾਰਾ ਫੇਰ ਕਰਾਂਗੇ ਆਪਾਂ, 1 2 3 4 5 6 7 8 9 10 11 12 13 14 15 16 17 18 19 20, then relax. 1 minute ਦਾ ਆਰਾਮ ਵੀ ਕਰ ਸਕਦੇ ਹਾਂ, 30 ਸੈਕਿੰਡ ਦਾ ਆਰਾਮ ਵੀ ਕਰ ਸਕਦੇ ਹਾਂ। ਦੁਬਾਰਾ ਫੇਰ ਪਕੜ ਲਾਂਗੇ ਔਰ ਫੇਰ 1 2 3 4 5 6 7 8 9 10 11 12 13 14 15 16 17 18 19 20।
ਆਪਾਂ 3 ਵਾਰੀ ਕੀਤਾ, ਤੁਸੀਂ ਇਹ 5 ਵਾਰੀ ਕਰਨਾ। 5 ਵਾਰੀ ਸਵੇਰੇ, 5 ਵਾਰੀ ਦੁਪਹਿਰੇ, 5 ਵਾਰੀ ਸ਼ਾਮ। ਇਹ ਹੋ ਗਈ ਬਟਰਫਲਾਈ। ਹੁਣ ਜਿਹੜੀ ਅਗਲੀ ਕਸਰਤ ਆ, ਇਹ ਹੋ ਗਈ ਆਪਣੀ ਤੀਸਰੀ ਸੀਗੀ। ਹੁਣ ਚੌਥੀ ਕਸਰਤ ਕੀ ਹੈ? ਆਪਾਂ ਸਿੱਧੇ ਲੇਟ ਜਾਂਗੇ, ਲੇਟ ਕੇ ਆਪਾਂ ਬਟਰਫਲਾਈ ਕਰਾਂਗੇ। ਇਦਾਂ ਆਪਾਂ ਪੈਰ ਜੋੜ ਲਏ। ਉਧਰ ਮੇਰਾ ਜੋ ਗੋਡਾ ਦੀਵਾਰ ਦੇ ਵਿੱਚ ਵੱਜ ਰਿਹਾ, ਤਾਂ ਕਰਕੇ ਮੈਂ ਇੱਧਰ ਨੂੰ ਹੋ ਗਿਆ। ਹੁਣ ਇੱਥੇ ਆਪਾਂ ਹੱਥ ਆਪਣੇ ਇਸ ਜਗ੍ਹਾ ਤੇ ਰੱਖ ਲੈਣੇ ਆ ਜਿੱਥੇ ਆਪਣਾ ਪ੍ਰਾਈਵੇਟ ਪਾਰਟ ਹੈ, ਇਸ ਦੇ ਉੱਪਰ ਰੱਖ ਲੈਣੇ ਆ ਆਪਾਂ ਹੱਥ ਔਰ ਬਟਰਫਲਾਈ ਕਰਾਂਗੇ। 1 2 3 4 5 6 7 8 9 10 11 12 13 14 15 16 17 18 19 20। Then relax. ਦੁਬਾਰਾ ਦੇਖੋ, ਬਟਰਫਲਾਈ ਬਣ ਗਈ। ਆਪਾਂ ਪ੍ਰਾਈਵੇਟ ਪਾਰਟ ਤੇ ਹੱਥ ਰੱਖ ਲਏ ਔਰ ਆਪਾਂ ਫੇਰ ਇਦਾਂ ਕਰਾਂਗੇ। 1 2 3 4 5 6 7 8 9 10 11 12 13 14 15 16 17 18 19 20। Then relax. ਔਰ then ਫਿਰ ਆਪਾਂ ਕਰਾਂਗੇ ਪ੍ਰਾਈਵੇਟ ਪਾਰਟ ਤੇ ਹੱਥ ਰੱਖ ਲਾਂਗੇ ਔਰ then ਫਿਰ ਆਪਾਂ ਕਰਾਂਗੇ 1 2 3 4 5 6 7 8 9 10 11 12 13 14 15 16 17 18 19 20। Then relax. ਇਸ ਤਰ੍ਹਾਂ ਤੁਸੀਂ 5 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਲੇਟ ਕੇ ਬਟਰਫਲਾਈ। ਪਹਿਲਾਂ ਆਪਾਂ ਬੈਠ ਕੇ ਕੀਤੀ, ਫਿਰ ਆਪਾਂ ਲੇਟ ਕੇ ਕੀਤੀ। ਉਸ ਤੋਂ ਬਾਅਦ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਤੁਸੀਂ 1 ਤੋਂ 2 ਮਿੰਟ ਆਰਾਮ ਕਰਨਾ ਹੈ ਕਿਉਂਕਿ ਅੰਦਰ ਵਾਲੇ ਮਸਲਸ ਦਾ ਬਹੁਤ ਜ਼ੋਰ ਲੱਗਿਆ ਹੁੰਦਾ ਹੈ। ਸੋ ਇਸ ਤੋਂ ਬਾਅਦ ਜਿਹੜੀ ਅਗਲੀ ਕਸਰਤ ਹੈ ਉਹ ਹੈਗੀ ਹਿਪ ਅਬਡਕਸ਼ਨ। ਆਪਾਂ ਕੀ ਕਰਾਂਗੇ? ਆਪਾਂ ਸਾਈਡ ਲਾਈਨ 'ਚ ਆ ਜਾਂਗੇ ਔਰ ਨੀਚੇ ਵਾਲੀ ਲੱਤ ਮੋੜ ਲਾਂਗੇ, ਉੱਪਰ ਵਾਲੀ ਲੱਤ ਉੱਪਰ ਰਹੇਗੀ ਔਰ ਇਹ ਲੱਤ ਉੱਪਰ ਚੱਕ ਦਾਂਗੇ ਆਪਾਂ ਇੱਦਾਂ, ਜਿੰਨਾ ਚੱਕ ਸਕਦੇ ਹਾਂ ਵੱਧ ਤੋਂ ਵੱਧ। ਇੱਥੇ ਆਪਾਂ 10 ਗਿਣਨੇ ਨੇ। 1 2 3 4 5 6 7 8 9 10। ਫਿਰ ਬਿਲਕੁਲ ਨੀਚੇ ਰੱਖ ਦਾਂਗੇ। ਦੁਬਾਰਾ ਫਿਰ ਉੱਪਰ ਚੱਕ ਦਾਂਗੇ। 1 2 3 4 5 6 7 8 9 10। ਫਿਰ ਆਪਾਂ ਨੀਚੇ ਰੱਖ ਦਾਂਗੇ। ਫਿਰ ਉੱਪਰ ਚੱਕ ਦਾਂਗੇ। 1 2 3 4 5 6 7 8 9 10। ਫਿਰ ਨੀਚੇ ਰੱਖ ਦਾਂਗੇ। ਧਿਆਨ ਨਾਲ ਦੇਖੀ ਚੱਲੋ। ਫਿਰ ਉੱਪਰ ਚੱਕ ਦਾਂਗੇ। 1 2 3 4 5 6 7 8 9 10। Then relax, ਢਿੱਲੇ ਛੱਡ ਦਾਂਗੇ। ਇਹ ਆਪਾਂ 5 ਵਾਰੀ ਇਸ ਸਾਈਡ, 5 ਵਾਰੀ ਉਸ ਸਾਈਡ, ਹੌਲੀ ਹੌਲੀ 5 ਤੋਂ 8, 8 ਤੋਂ 10 ਕਰਦੇ ਜਾਵਾਂਗੇ। ਇਹ ਹੋ ਗਈ ਹਿਪ ਅਬਡਕਸ਼ਨ। ਦੂਸਰੀ ਸਾਈਡ ਵੀ ਦੇਖੋ ਕਿਵੇਂ ਕਰਨਾ। ਸਾਈਡ ਲਾਈਨ 'ਚ ਆ ਜਾਣਾ ਔਰ ਨੀਚੇ ਵਾਲੀ ਲੱਤ ਮੋੜ ਦੇਣੀ ਹੈ, ਉੱਪਰ ਵਾਲੀ ਲੱਤ ਸਿੱਧੀ ਰਹੇਗੀ ਔਰ ਆਪਾਂ ਇਸ ਤਰ੍ਹਾਂ ਉੱਚਾ ਚੱਕ ਦਾਂਗੇ। 1 2 3 4 5 6 7 8 9 10। ਨੀਚੇ ਲੱਤ ਰੱਖ ਦੇਣੀ ਹੈ, ਆਰਾਮ ਕਰਨਾ ਕੁਝ ਸੈਕਿੰਡ ਲਈ, ਫਿਰ ਚੱਕ ਦੇਣੀ ਹੈ। 1 2 3 4 5 6 7 8 9 10।
ਫਿਰ ਉੱਪਰ ਚੱਕ ਦੇਣੀ ਆ। 1, 2, 3, 4, 5, 6, 7, 8, 9, 10, then relax. ਆਪਾਂ ਇਹ ਪੰਜ ਵਾਰੀ ਇਸ ਸਾਈਡ ਕਰਨਾ, ਪੰਜ ਵਾਰੀ ਉਸ ਸਾਈਡ ਕਰਨਾ ਔਰ ਇਹ ਤੁਸੀਂ ਹੌਲੀ ਹੌਲੀ 5 ਤੋਂ 8, 8 ਤੋਂ 10 ਕਰਦੇ ਜਾਣਾ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਬੈੱਡ ਤੇ ਲੇਟ ਕੇ ਕਰਨੀਆਂ ਨੇ ਜਾਂ ਨੀਚੇ ਬੈਠ ਕੇ ਕਰਨੀਆਂ ਨੇ। ਲਾਸਟ ਦੇ ਵਿੱਚ ਬੜੀ ਇੰਪੋਰਟੈਂਟ ਕਸਰਤ ਆ, ਧਿਆਨ ਨਾਲ ਸੁਣਨਾ ਤੁਸੀਂ। ਜਦੋਂ ਆਪਾਂ ਪੇਸ਼ਾਬ ਕਰਦੇ ਹਾਂ, ਆਪਣਾ ਪੇਸ਼ਾਬ ਨੂੰ ਆਪਾਂ ਨੂੰ ਪਤਾ ਹੁੰਦਾ ਵੀ ਇੱਥੋਂ ਸ਼ੁਰੂ ਹੋ ਗਿਆ ਔਰ ਇੱਥੇ ਜਾ ਕੇ ਖਤਮ ਹੋਏਗਾ। ਜਦੋਂ ਆਪਾਂ ਪੇਸ਼ਾਬ ਕਰਨਾ ਸ਼ੁਰੂ ਕਰਤਾ, ਫੋਰ ਐਗਜ਼ਾਮਪਲ ਇੱਥੋਂ ਸ਼ੁਰੂ ਹੋਣਾ, ਇੱਥੇ ਆਪਣਾ ਖਤਮ ਹੋਣਾ, ਤਾਂ ਤੁਸੀਂ ਸੈਂਟਰ ਵਾਲੀ ਜਗ੍ਹਾ ਤੇ ਪੇਸ਼ਾਬ ਨੂੰ ਰੋਕ ਦੇਣਾ, ਅੰਦਰ ਨੂੰ ਆਪਾਂ ਖਿੱਚ ਕੇ ਰੋਕ ਦੇਣਾ ਔਰ ਆਪਾਂ ਕੋਸ਼ਿਸ਼ ਕਰਨੀ ਹੌਲੀ ਹੌਲੀ ਤੁਸੀਂ ਜਦੋਂ ਰੋਕਣਾ ਸ਼ੁਰੂ ਕਰੋਗੇ, ਤੁਸੀਂ ਘੱਟੋ ਘੱਟ 3 ਸੈਕਿੰਡ ਲਈ ਰੋਕ ਕੇ ਰੱਖਣਾ। ਜਿਵੇਂ ਆਪਣਾ ਪੇਸ਼ਾਬ ਕਰਨਾ ਸ਼ੁਰੂ ਹੋਇਆ, ਰੋਕਿਆ, 3 ਸੈਕਿੰਡ ਲਈ ਰੋਕਿਆ, 1, 2, 3, then ਫਿਰ ਛੱਡ ਦੇਣਾ, ਰਿਲੈਕਸ ਹੋ ਜਾਣਾ। ਇੱਦਾਂ ਪਹਿਲਾਂ ਨਹੀਂ ਰੁਕੇਗਾ, ਹੌਲੀ ਹੌਲੀ ਆਦਤ ਪਾਉਂਦੇ ਜਾਓਗੇ, ਜਿਹੜੇ ਪੈਲਵਿਸ ਦੇ ਮਸਲ ਸਟਰੋਂਗ ਹੁੰਦੇ ਜਾਣਗੇ, ਉਹ ਕੰਟਰੈਕਟ ਕਰਨਗੇ ਔਰ ਤੁਸੀਂ then release ਕਰ ਦੇਣਾ। ਇਸ ਨੂੰ ਕਹਿੰਦੇ ਆ ਕੀਗਲ ਐਕਸਰਸਾਈਜ਼। ਜਦੋਂ ਪੇਸ਼ਾਬ ਸ਼ੁਰੂ ਹੋਇਆ, ਸੈਂਟਰ 'ਚ ਰੋਕਣਾ, ਐਂਡ 'ਚ ਤੁਸੀਂ ਉਹ ਰਿਲੀਜ਼ ਕਰਨਾ ਹੈ। ਮਤਲਬ ਸੈਂਟਰ ਦੇ ਵਿੱਚ ਜਦੋਂ ਆਪਣਾ ਪੇਸ਼ਾਬ ਸ਼ੁਰੂ ਹੁੰਦਾ, ਆਪਾਂ ਕਰਨ ਲੱਗਦੇ ਹਾਂ, ਜਦੋਂ ਸੈਂਟਰ ਪਾਰਟ ਆਪਾਂ ਨੂੰ ਪਤਾ ਵੀ ਹੁਣ ਇੰਨਾ ਕੁ ਰਹਿ ਗਿਆ ਹੋਊਗਾ ਪੇਸ਼ਾਬ, ਤਾਂ ਜਿਹੜਾ ਸੈਂਟਰ ਦਾ ਪਾਰਟ ਹੈ ਉਸ ਜਗ੍ਹਾ ਤੇ ਆਪਾਂ ਹੋਲਡ ਕਰਨਾ, ਕੰਟਰੈਕਟ ਕਰਕੇ ਰੋਕ ਲੈਣਾ ਪੇਸ਼ਾਬ ਔਰ ਫਿਰ ਕਰ ਦੇਣਾ। ਔਰ ਸਭ ਤੋਂ ਇੰਪੋਰਟੈਂਟ ਲਾਸਟ ਜਿਹੜਾ ਤੁਹਾਨੂੰ ਸਲਾਹ ਹੈ, ਉਹ ਇਹ ਹੈ ਵੀ ਅਗਰ ਤੁਹਾਨੂੰ ਮੌਕਾ ਮਿਲਦਾ ਸਵਿਮਿੰਗ ਪੂਲ ਦੇ ਵਿੱਚ ਵਾਕ ਕਰਨ ਦਾ, ਅਗਰ ਤੁਸੀਂ ਪਾਣੀ ਦੇ ਵਿੱਚ ਵਾਕ ਕਰੋਗੇ 10 ਮਿੰਟ ਸਵੇਰੇ, 10 ਮਿੰਟ ਸ਼ਾਮ, ਤੁਹਾਡੇ ਜਿਹੜੇ ਪੈਲਵਿਸ ਦੇ ਮਸਲਸ ਨੇ ਉਹ ਸਟਰੋਂਗ ਰਹਿਣਗੇ ਔਰ ਤੁਹਾਨੂੰ ਇਹ ਪ੍ਰੋਬਲਮ ਹੈ ਜੋ ਆਈ ਹੈ, ਇਹ ਬੇਸਿਕਲੀ ਮਸਲ ਵੀਕਨੈਸ ਕਰਕੇ ਆਈ ਹੈ ਜਾਂ ਬਲੈਡਰ ਡਿਸਟਰਬ ਕਰਕੇ ਆਈ ਹੈ, ਤਾਂ ਇਹ ਪ੍ਰੋਬਲਮ ਤੁਹਾਡੀ ਸੋਲਵ ਹੋ ਜਾਏਗੀ। 10 ਮਿੰਟ ਤੁਸੀਂ ਸਵੇਰੇ, 15 ਮਿੰਟ ਵੀ ਤੁਰ ਸਕਦੇ ਹੋ, 10 ਮਿੰਟ ਸ਼ਾਮ ਸਵਿਮਿੰਗ ਪੂਲ ਦੇ ਵਿੱਚ ਵਾਕ ਕਰਨੀ ਹੈ। ਅਗਰ ਤੁਹਾਨੂੰ ਸਵਿਮਿੰਗ ਨਹੀਂ ਆਉਂਦਾ, ਤੁਸੀਂ ਦੀਵਾਰ ਫੜ ਕੇ ਨਾਲ ਨਾਲ ਚੱਲ ਸਕਦੇ ਹੋ। ਸੋ ਇਹ ਸਨ ਅਗਰ ਔਰਤਾਂ ਦਾ ਪੇਸ਼ਾਬ ਲੀਕ ਹੋਣਾ ਸ਼ੁਰੂ ਹੋ ਜਾਵੇ, ਇਹ ਤੁਸੀਂ ਕਸਰਤਾਂ ਰੈਗੂਲਰ ਕਰੋ। ਇਹ ਕਸਰਤਾਂ ਅਸੀਂ ਆਪਣੇ ਪੇਸ਼ੈਂਟ ਤੇ ਰੈਗੂਲਰ ਕਰਾਉਂਦੇ ਹਾਂ ਆਪਣੀ ਕਲੀਨਿਕ ਤੇ। ਸੋ ਉਮੀਦ ਕਰਦਾ ਤੁਹਾਨੂੰ ਵੀ ਇਹ ਕਸਰਤਾਂ ਨਾਲ ਪਰਮਾਤਮਾ ਫਰਕ ਪਾਵੇ। ਸੋ ਆਪਣੀ ਸਿਹਤ ਦਾ ਧਿਆਨ ਰੱਖਿਓ। ਅੱਜ ਤੋਂ ਹੀ ਬੰਦ ਕਰ ਦਿਓ ਡਾਰਕ ਚਾਕਲੇਟ, ਕੌਫੀ ਤੇ ਲਾਲ ਟਮਾਟਰ, ਇਹ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਨੇ, ਬਲੈਡਰ ਡਿਸਟਰਬ ਕਰ ਸਕਦੇ ਨੇ। ਸੋ ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।